ਐਵੇਂ ਜਕੂ ਆਪਾਂ ਮੰਗ ਕਰਦੇ ਹਾਂ ਘੱਟੋ ਘੱਟ ਦਿਹਾੜੀ ਦਾ ਕਾਨੂੰਨ, ਇਹਨੂੰ ਮਿਨੀਮਮ ਵੇਜ ਕਹਿੰਦੇ ਨੇ, ਘੱਟੋ ਘੱਟ ਉਜਰਤ ਦਾ ਕਾਨੂੰਨ। ਉਹਦੇ ਮੁਤਾਬਕ ਪਿਛਲੇ ਪੰਦਰਾਂ ਸਾਲਾਂ ਤੋਂ ਲੇਬਰ ਕਮਿਸ਼ਨ ਦੀ ਮੀਟਿੰਗ ਨਹੀਂ ਸੱਦੀ ਇਹਨਾਂ ਨੇ। ਤੇ ਜਿਹੜਾ ਨੂੰ ਚੁਣ ਕੇ ਭੇਜਦੇ ਐਮਪੀਆਂ ਨੂੰ, ਹੁਣ ਇੱਥੋਂ ਹਰਸਿਮਰਤ ਪੰਜ ਵਾਰੀ ਜਿੱਤ ਗਈ ਇੱਥੋਂ, ਉਹਨੂੰ ਪੁੱਛੋ ਪਿੰਡਾਂ 'ਚ ਹੁਣ ਆਉਣ ਲੱਗੂਗੀ ਉਹ ਦੁਬਾਰੇ ਫੇਰ। ਚੁੰਨੀਆਂ ਵਟਾਈਆਂ ਉਹਦੇ ਨਾਲ ਭੇਜਦੇ ਕਾਹਦੇ ਲਈ ਆ? ਵੀ ਉੱਥੇ ਜਾ ਕੇ ਸਾਡੀ ਗੱਲ ਕਰੂ। ਉੱਥੋਂ ਕਾਨੂੰਨ ਪਾਸ ਹੁੰਦਾ, ਕਾਨੂੰਨ ਪਾਸ ਉੱਥੇ ਹਜ਼ਾਰ ਰੁਪਇਆ ਦਿਹਾੜੀ ਦੀ ਮੰਗ ਕਰਦੇ ਵੀ ਉੱਥੇ ਕਾਨੂੰਨ ਪਾਸ ਕਰਨ। ਸਹਿਮਤ ਹੋ ਤੁਸੀਂ ਇਹਦੇ ਨਾਲ? ਜੇ ਪਾਰਲੀਮੈਂਟ 'ਚ ਕਾਨੂੰਨ ਪਾਸ ਹੋ ਜਾਏ, ਥੱਲੇ ਲਾਗੂ ਹੋਊਗਾ, ਉਹ ਮਨਰੇਗਾ ਤੇ ਲਾਗੂ ਹੋਊਗਾ। ਹੁਣ ਹਜ਼ਾਰ ਰੁਪਇਆ ਮਨਰੇਗਾ ਦੇ ਵਿੱਚੋਂ ਔਰਤ ਕਮਾਵੇ, ਮਤਲਬ ਹਜ਼ਾਰ ਪੰਦਰਾਂ ਸੌ ਰੁਪਇਆ ਬੰਦਾ ਸ਼ਹਿਰ 'ਚ ਦਿਹਾੜੀ ਕਰਕੇ ਆਵੇ, ਸੱਠ ਸੱਤਰ ਹਜ਼ਾਰ ਰੁਪਇਆ ਜੇ ਘਰਾਂ 'ਚ ਆਉਣ ਲੱਗੇ ਤਾਂ ਸਾਡੀ ਹਾਲਤ ਬਦਲ ਸਕਦੀ ਹੈ। ਜਿਹੜਾ ਵੀ ਇੱਕ ਮੁਲਾਜ਼ਮ ਲੱਗ ਜਾਂਦਾ, ਤੁਸੀਂ ਦੇਖਦੇ ਹੋ ਦਿਨਾਂ ਦੇ ਵਿੱਚ, ਮਤਲਬ ਛੇ ਮਹੀਨਿਆਂ ਦੇ ਵਿੱਚ ਉਹਦੀ ਕੋਠੀ ਪੈਣੀ ਸ਼ੁਰੂ ਹੋ ਜਾਂਦੀ ਹੈ। ਬੈਂਕ ਵਾਲੇ ਕਰਜ਼ਾ ਦੇ ਦਿੰਦੇ ਨੇ ਵੀ ਉਹ ਚੋਂ ਕੱਟ ਲਾਂਗੇ। ਅਗਲੇ ਸਾਲ ਡੂਢ ਸਾਲ ਨੂੰ ਕਾਰ ਆ ਜਾਂਦੀ ਹੈ, ਸਕੂਲ 'ਚ, ਅੰਗਰੇਜ਼ੀ ਦੇ ਸਕੂਲ 'ਚ ਬੱਚੇ ਪੜ੍ਹਨ ਲੱਗ ਜਾਂਦੇ ਨੇ, ਕੋਈ ਮਾੜੀ ਗੱਲ ਨਹੀਂ। ਤੇ ਸਾਡੀ ਹਾਲਤ ਇਹ ਹੈ ਵੀ ਘਰਾਂ ਦਾ ਸਿਲੰਡਰ ਲੈਣ ਵਾਸਤੇ ਕਰਜ਼ਾ ਲੈਣਾ ਪਿਆ। ਕੱਲ ਅਸੀਂ ਦਲੇਲ ਵਾਲੇ ਗਏ ਪਰਸੋਂ, ਉਹ ਔਰਤਾਂ ਨੇ ਦੱਸਿਆ, ਕਹਿੰਦੇ ਮਤਲਬ ਇੱਥੇ ਮਾਖੇ ਵੀ ਜਾ ਕੇ ਆਇਆ, ਦਸ ਦਸ ਹਜ਼ਾਰ ਰੁਪਈਆ ਮਤਲਬ ਕਿਸ਼ਤਾਂ 'ਚ ਜਾਂਦਾ ਔਰਤਾਂ ਦਾ, ਦਸ ਦਸ ਹਜ਼ਾਰ, ਕਿਸੇ ਦਾ ਅੱਠ ਹਜ਼ਾਰ। ਹੁਣ ਦਸ ਹਜ਼ਾਰ ਰੁਪਈਆ ਕਿੱਥੋਂ, ਜਿਹਦੀ ਕੋਈ ਕੋਈ ਦਿਹਾੜੀ ਨਹੀਂ ਲੱਗ ਰਹੀ, ਦਿਹਾੜੀ ਇੰਨੀ ਘੱਟ ਆ ਢਾਈ ਸੌ ਰੁਪਈਏ 'ਚ, ਉਹ ਕਿੱਥੋਂ ਕਿਸ਼ਤਾਂ ਭਰ ਦੂ? ਘਰ ਦਾ ਰੋਟੀ ਚੁੱਲ੍ਹਾ ਚਲਾਉਣ ਵਾਸਤੇ ਕਰਜ਼ਾ ਲੈਣਾ ਪੈ ਰਿਹਾ। ਇਹ ਤਾਂ ਹਟ ਸਕਦਾ ਜੇ ਸਾਡੀ ਦਿਹਾੜੀ ਵਧੇ। ਉਹਦੇ ਲਈ ਪਿੰਡਾਂ 'ਚ ਲਾਮਬੰਦੀ ਬਣਾ ਵਧਾਉਣੀ ਪਊ। ਇੱਕ ਮਨਰੇਗਾ ਜਿਹੜੀਆਂ ਮੇਟ ਕੁੜੀਆਂ ਨੇ ਪੜ੍ਹੀਆਂ ਲਿਖੀਆਂ, ਮੰਗ ਕੀਤੀ ਆਪਾਂ ਵੀ ਇਹਨਾਂ ਨੂੰ ਰੈਗੂਲਰ ਕਰੋ, ਪੱਕੇ ਕਰੋ। ਇਹਦੇ ਤੇ ਵੀ ਹੱਥ ਖੜੇ ਕਰਕੇ ਸਹਿਮਤੀ ਦਿਓ ਵੀ ਭਾਈ ਇਹ ਜੇ ਸਾਡੇ ਘਰਾਂ ਦੇ ਸੋਨੂੰ ਤਿੰਨ ਸੌ ਪੈਂਹਠ ਦਿਨ ਕੰਮ ਮਿਲੇ, ਉਹਨਾਂ ਨੂੰ ਰੈਗੂਲਰ ਪੱਕਾ ਰੁਜ਼ਗਾਰ ਮਿਲੇ। ਤੇ ਉਹ ਜਿਹੜੇ ਮੁਲਾਜ਼ਮ ਨੇ ਮਨਰੇਗਾ ਦੇ ਤਹਿਤ ਆਲ ਇੰਡੀਆ ਦਾ ਮਹਿਕਮਾ, ਉਹ ਵੀ ਪੱਕੇ ਨਹੀਂ ਕੀਤੇ, ਉਹ ਵੀ ਤੀਜੇ ਦਿਨ ਧਰਨੇ ਤੇ ਬੈਠੇ ਹੁੰਦੇ ਨੇ, ਜਿਹੜੇ ਤੁਹਾਡੇ ਹਾਜ਼ਰੀਆਂ ਲਾ ਕੇ ਗਾਹਾਂ ਭੇਜਦੇ ਨੇ। ਇਹ ਸਵਾਲ ਨੇ, ਰੂੜੀ ਲਾਉਣ ਨੂੰ ਥਾਂ ਨਹੀਂ ਰਿਹਾ। ਆਪਣੇ ਮਜ਼ਦੂਰ ਜਥੇਬੰਦੀ ਕਮਿਊਨਿਸਟ ਪਾਰਟੀ ਮੰਗ ਕਰਦੀ ਆ ਵੀ ਭਾਈ ਜਿਹੜੇ ਦਸ ਦਸ ਮਰਲਿਆਂ ਦੇ ਪਲਾਟ, ਜਿਵੇਂ ਹੁਣ ਐਤਕੀ ਕਹਿੰਦਾ ਸੀ ਸੱਠ ਹਜ਼ਾਰ ਕਿੱਲਾ, ਕਿਸਾਨ ਜਥੇਬੰਦੀਆਂ ਬੈਠੀਆਂ ਨੇ ਵੀ ਧੱਕੇ ਨਾਲ ਪੈਰ ਕਰਕੇ ਕਾਰਪੋਰੇਟ ਘਰਾਣਿਆਂ ਨੂੰ ਦੇਵਾਂਗੇ ਸੱਠ ਹਜ਼ਾਰ ਕਿੱਲਾ। ਆਪਾਂ ਕਹਿੰਦੇ ਵੀ ਡੂਢ ਡੂਢ ਕਿੱਲਾ ਪਲਾਟ ਹੀ ਕੱਟ ਦਿਓ ਮਜ਼ਦੂਰਾਂ ਕੋਲੇ, ਮਤਲਬ ਘਰ ਪਾਉਣ ਨੂੰ ਵਿਸਵਾ ਥਾਂ ਦਾ ਨਹੀਂ ਰਿਹਾ। ਦਸ ਵਾਰੀ ਤੁਸੀਂ ਵੋਟਾਂ ਲੈ ਲਈਆਂ ਇਹਨਾਂ ਤੋਂ ਵੀ ਪੰਜ ਮਰਲਿਆਂ ਦੇ ਪਲਾਟ ਦੇਵਾਂਗੇ। ਜਿੱਥੇ ਮਜ਼ਦੂਰ ਲੜੇ ਨੇ ਐਸੇ ਕਚਹਿਰੀਆਂ 'ਚ ਦੋ ਹਜ਼ਾਰ ਸੱਤ 'ਚ ਦਸ ਹਜ਼ਾਰ ਦਾ ਇਕੱਠ ਹੋਇਆ ਸੀ ਇੱਥੇ, ਪੁਰਾਣੇ ਕੁਝ ਬੰਦੇ ਬੁੜੀਆਂ ਬੈਠੇ ਵੀ ਹੋਣਗੇ। ਇੱਥੇ ਧਰਨਾ ਲੱਗਿਆ, ਪੂਰਾ ਜ਼ਬਰਦਸਤ ਮੋਰਚਾ ਲੱਗਿਆ, ਪਰਚੇ ਦਰਜ ਹੋਏ, ਚਾਰ ਚਾਰ ਮਹੀਨੇ, ਪੰਜ ਪੰਜ ਮਹੀਨੇ ਅਸੀਂ ਜੇਲ੍ਹਾਂ ਚ ਲਾ ਕੇ ਆਏ ਆ। ਤੁਸੀਂ ਪੰਦਰਾਂ ਦਿਨ ਪੰਦਰਾਂ ਸੌ ਔਰਤਾਂ ਨੇ ਬੱਚਿਆਂ ਸਮੇਤ ਗ੍ਰਿਫਤਾਰੀ ਦਿੱਤੀ। ਫੇਰ ਜਾ ਕੇ ਇਹਨਾਂ ਨੂੰ ਪਿੰਡਾਂ ਦੇ ਵਿੱਚ ਇਹ ਕਾਨੂੰਨ ਬਣਾਉਣਾ ਪਿਆ ਵੀ ਜਿੱਥੋਂ ਮੰਗ ਕਰਨਗੇ ਉਹਨਾਂ ਨੂੰ ਅਸੀਂ ਪਲਾਟ ਦੇਵਾਂਗੇ। ਹੁਣ ਜਿਹੜੇ ਜਿਹੜੇ ਪਿੰਡ ਲੜੇ ਨੇ, ਲੱਲੂਆਣੇ 'ਚ ਮਿਲ ਗਏ, ਭੰਮਿਆਂ ਦੇ ਛੋਟੇ ਭੰਮਿਆਂ 'ਚ ਪਤਾ ਕਰ ਲਓ, ਦੋ ਵਾਰੀ ਪਲਾਟ ਕੱਟੇ ਗਏ, ਬਾਕੀ ਪਿੰਡਾਂ 'ਚ ਨਹੀਂ ਮਿਲੇ ਜਿਹੜੇ ਨਹੀਂ ਬੋਲੇ। ਤੁਹਾਡੀਆਂ ਪਿੰਡਾਂ ਦੀਆਂ ਪੰਚਾਇਤਾਂ ਨੇ, ਮੈਂਬਰ ਨੇ ਤੁਹਾਡੇ, ਇਕੱਠ ਕਰਕੇ ਉਹਨਾਂ ਨੂੰ ਕਹੋ ਵੀ ਮਤੇ ਪਾਓ ਸਾਡੇ ਹੱਕ 'ਚ। ਜੇ ਤੁਹਾਡੇ ਪਿੰਡ ਦਾ ਮੈਂਬਰ ਨਹੀਂ ਤੁਹਾਡੇ ਹੱਕ 'ਚ ਮਤਾ ਪਾਉਂਦਾ ਤਾਂ ਸਰਕਾਰ ਕਿੱਥੋਂ ਪਾ ਦੂਗੀ? ਪਰ ਆਪਾਂ ਨੂੰ ਇਕੱਠੇ ਹੋ ਕੇ ਜਾਣਾ ਤਾਂ ਪਊ ਨਾ ਉਹਦੇ ਕੋਲੇ, ਕੰਮ ਚਲਾਉਣਾ। ਹੁਣ ਜਿਵੇਂ ਆਪਾਂ ਮੰਗ ਕਰਦੇ ਹਾਂ ਵੀ ਕੰਮ ਨਹੀਂ ਚੱਲ ਰਿਹਾ, ਕਾਨੂੰਨ ਇਹ ਕਹਿੰਦਾ ਵੀ ਤੁਸੀਂ ਅਰਜ਼ੀਆਂ ਤੇ ਸਾਈਨ ਕਰਕੇ ਪਿੰਡ ਦੇ ਸਰਪੰਚ ਦੀ ਮੋਹਰ ਲਵਾ ਕੇ ਪੈਸਾ ਆਉਣਾ ਸੈਂਟਰ ਤੋਂ, ਤੇ ਤੁਸੀਂ ਇਹਨਾਂ ਕੋਲੇ ਜਮ੍ਹਾਂ ਕਰਾਓ, ਬੀਡੀਓ ਕੋਲੇ, ਮਤਲਬ ਜ਼ਿਲ੍ਹਾ ਪਰਿਸ਼ਦ ਦੇ ਸੈਕਟਰੀ ਕੋਲੇ। ਤੇ ਜੇ ਉਹ ਪੰਦਰਾਂ ਦਿਨਾਂ 'ਚ ਕੰਮ ਨਹੀਂ ਚਲਾਉਂਦਾ, ਉਹਦੀ ਤਨਖਾਹ 'ਚੋਂ ਪੱਚੀ ਪਰਸੈਂਟ ਪੈਸਾ ਕੱਟ ਕੇ ਤੁਹਾਨੂੰ ਦਿੱਤਾ ਜਾਣਾ। ਇਹ ਕਾਨੂੰਨ ਕਹਿੰਦਾ ਵੀ ਉਹਦੀ ਜੇਬ 'ਚੋਂ ਕੱਟਾ, ਉਹਦੀ ਤਨਖਾਹ 'ਚੋਂ ਕੱਟਾਂਗੇ। ਜੇ ਫੇਰ ਪੰਦਰਾਂ ਦਿਨ ਨਹੀਂ ਦਿੰਦਾ, ਫਿਰ ਪੰਜਾਹ ਪਰਸੈਂਟ ਕੱਟਾਂਗੇ। ਪਰ ਆਪਣੇ ਬੰਦੇ ਕੀ, ਆਪਣੇ ਪੰਚਾਇਤਾਂ ਕਹਿੰਦੇ ਮੂੰਹ ਕੰਨੀ ਝਾਕੀ ਜਾਂਦੇ ਆ ਵੀ ਕੰਮ ਚਲਾ ਲੈਣ। ਇੱਕ ਮਿੰਟ। ਤਾਂ ਉਹ ਮਤਲਬ ਉਹਦੀ ਥਾਂ ਤੇ ਜਿਹੜੀਆਂ ਸਾਡੀਆਂ ਇਹ ਮੇਟ ਪੜ੍ਹੀਆਂ ਲਿਖੀਆਂ ਕੁੜੀਆਂ ਨੇ, ਜਾਣਦੀਆਂ ਨੇ, ਡਿਮਾਂਡ ਚਾਰਟ ਹੁੰਦਾ ਵਰਕ ਮਤਲਬ ਕੰਮ ਲੈਣ ਵਾਸਤੇ, ਤੇ ਇੱਕ ਫਾਰਮ ਆਉਂਦਾ ਤੇ ਇੱਕ ਇਕੱਲਾ ਬੰਦਾ ਵੀ ਸਾਈਨ ਕਰ ਸਕਦਾ, ਪੰਜਾਹ ਵੀ ਕਰ ਸਕਦੇ ਹੋ। ਉਹ ਲਿਆ ਕੇ ਜਮ੍ਹਾਂ ਕਰਾਉਣ ਸਿੱਖੋ। ਜਿਹੜੇ ਪਿੰਡਾਂ 'ਚ ਕੰਮ ਨਹੀਂ ਚੱਲਿਆ, ਜਿਹੜੇ ਕੰਮ ਮਤਲਬ ਕਰਨਾ ਚਾਹੁੰਦੇ ਨੇ, ਅੰਗੂਠੇ ਲਾ ਕੇ ਇਹਨਾਂ ਕੋਲੇ ਜਮ੍ਹਾਂ ਕਰਾਓ। ਇਹਨਾਂ ਤੋਂ ਆਪਾਂ ਪੰਚਾਇਤ ਸੈਕਟਰੀਆਂ ਤੋਂ ਸਾਈਨ ਕਰਾ ਕੇ ਕਹਾਂਗੇ ਵੀ ਆ ਫੜ ਕੇ ਲੈ ਕੇ ਜਾਓ। ਵੀਡੀਓ ਦਾ ਇਹਨਾਂ ਨੂੰ ਅੱਜ ਏਡੀਸੀ ਨੂੰ ਇੱਥੇ ਗੱਲ ਕਰਕੇ ਜਾਵਾਂਗੇ। ਦੂਜੀ ਗੱਲ ਵੀ ਇਹ ਸਵਾਲ, ਪਾਣੀ ਸਾਥੋਂ ਖੋਹ ਲਿਆ, ਪੜ੍ਹਾਈ ਸਾਥੋਂ ਖੋਹ ਲਈ, ਸਕੂਲ ਸਾਡੇ ਬੰਦ ਕਰਤੇ, ਕੰਮ ਸਾਥੋਂ ਖੋਹ ਲਿਆ। ਹੁਣ ਆਉਣ ਵਾਲੇ ਸਮੇਂ 'ਚ ਇੱਕ ਵੋਟ ਦਾ ਅਧਿਕਾਰ ਸੀ ਪੂਰੇ ਦੇਸ਼ ਦੇ ਵਿੱਚ। ਮਤਲਬ ਅੰਬੇਦਕਰ ਨੇ ਲੜਾਈ ਉਦੋਂ ਲੜੀ, ਭਗਤ ਸਿੰਘ ਲੜਿਆ, ਅੰਗਰੇਜ਼ ਕੱਢੇ। ਅੰਗਰੇਜ਼ਾਂ ਵੇਲੇ ਇਕੱਲੇ ਤਕੜੇ ਬੰਦੇ ਵੋਟ ਪਾ ਸਕਦੇ ਸੀ। ਆਜ਼ਾਦੀ ਤੋਂ ਬਾਅਦ ਹੋਰ ਕੋਈ ਮਿਲਿਆ ਹੋਵੇ ਨਾ ਮਿਲਿਆ ਹੋਵੇ, ਇੱਕ ਹੱਕ ਇਹ ਮਿਲਿਆ ਵੀ ਸਾਰਿਆਂ ਨੂੰ ਵੋਟ ਬਰਾਬਰ ਦਾ ਹੱਕ ਆ, ਵੋਟ ਸਾਰਿਆਂ ਦੀ ਇੱਕੋ ਜਿਹੀ ਆ। ਵੋਟ ਮਜ਼ਦੂਰਾਂ ਦੀ ਵੱਧ ਆ, ਵੋਟ ਕਿਸਾਨਾਂ ਦੀ ਵੱਧ ਆ। ਹੁਣ ਇਹਨਾਂ ਨੂੰ ਲੱਗਿਆ ਵੀ ਵੋਟ ਨਾਲ ਰਾਜ ਨਹੀਂ ਕੀਤਾ ਜਾ ਸਕਦਾ। ਮਤਲਬ ਸੱਠ ਲੱਖ ਦੇ ਕਰੀਬ ਵੋਟਾਂ ਕੱਟਤੀਆਂ ਬਿਹਾਰ ਦੇ ਵਿੱਚ, ਚੋਣਾਂ ਆਉਣ ਜਾ ਰਹੀਆਂ ਨੇ। ਮਤਲਬ ਪਹਿਲਾਂ ਦੋ ਇੱਕ ਲੱਖ ਵੋਟਾਂ ਆਪਦਾ ਵਧਾ ਲਿਆ, ਮਤਲਬ ਆਪਣੇ ਮਹਾਰਾਸ਼ਟਰ ਦੇ ਵਿੱਚੋਂ। ਇੱਕ ਸੀਟ ਦੇ ਉੱਤੋਂ ਜੇ ਦਸ ਵੀਹ ਹਜ਼ਾਰ ਵੋਟਾਂ ਦਾ ਫਰਕ ਪੈ ਜੇ, ਐਮਐਲਏ ਜਿੱਤ ਸਕਦਾ। ਜੇ ਪੰਜਾਹ ਚਾਲੀ ਪੰਜਾਹ ਹਜ਼ਾਰ ਦਾ ਫਰਕ ਪੈ ਜੇ, ਕਰਨਾਟਕਾ ਦੀ ਇੱਕ ਸੀਟ ਤੇ ਛੇ ਸੀਟਾਂ ਸੀ ਉੱਥੋਂ ਦੀਆਂ, ਪੰਜ ਤੇ ਮਤਲਬ ਹਾਰੀ ਹੈ ਬੀਜੇਪੀ, ਕੱਲੀ ਇੱਕ ਸੀਟ ਪੰਜ ਸੀਟਾਂ ਦੇ ਪਿੱਛੇ ਜਾ ਰਹੀ ਹੈ, ਪੰਜ ਹਜ਼ਾਰ ਚਾਰ ਹਜ਼ਾਰ, ਕੱਲੀ ਇੱਕ ਸੀਟ ਤੇ ਸਵਾ ਲੱਖ ਵੋਟ ਵਧਾਤੀ।
ਅੱਜ ਤੱਕ ਆਉਣ ਵਾਲੇ ਸਮੇਂ 'ਚ ਸਾਥੋਂ ਵੋਟ ਦਾ ਅਧਿਕਾਰ ਵੀ ਖੋਹ ਰਹੇ ਨੇ। ਕਹਿੰਦੇ ਤੁਹਾਡੇ ਮਾਂ ਪਿਓ ਦਾ, ਤੁਹਾਡੇ ਪਿਓ ਦਾ, ਦਾਦੇ ਦਾ ਜਨਮ ਸਰਟੀਫਿਕੇਟ ਦਿਖਾਓ। ਤੁਸੀਂ ਘਰੇ ਨਿਗਾਹ ਮਾਰ ਕੇ ਦੇਖ ਲਓ ਕਿੰਨੇ ਕੁ ਦੇ ਆ ਸਰਟੀਫਿਕੇਟ। ਜੇ ਉਹ ਸਰਟੀਫਿਕੇਟ ਨਹੀਂ ਦਿਖਾਓਗੇ, ਫਿਰ ਤੁਹਾਡਾ ਪਾਸਪੋਰਟ ਦਿਖਾ ਦਿਓ, ਪਾਸਪੋਰਟ ਕਿੰਨੇ ਕੁ ਕੋਲੇ ਆ, ਫਿਰ ਤੁਹਾਡੀ ਵੋਟ ਕੱਟੀ ਜਾਊਗੀ। ਜੇ ਵੋਟ ਕੱਟੀ ਗਈ, ਫਿਰ ਆਉਣ ਵਾਲੇ ਸਮੇਂ ਦੇ ਵਿੱਚ ਆਟਾ ਦਾਲ ਵੀ ਕੱਟ ਦਿਓ ਉਹਨਾਂ ਦਾ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਵੀ ਇਹ ਚੱਲਣਾ ਜਿਹੜਾ ਮਹਾਰਾਸ਼ਟਰ 'ਚ, ਬਿਹਾਰ 'ਚ ਚੱਲਿਆ, ਪੂਰੇ ਦੇਸ਼ ਦੇ ਲੋਕ ਲਾਮਬੰਦ ਹੋ ਰਹੇ ਨੇ ਵੀ ਇਹ ਠੱਗੀ ਮਾਰ ਕੇ ਪ੍ਰਧਾਨ ਮੰਤਰੀ ਬਣਿਆ ਮੋਦੀ, ਚੋਰੀ ਵੋਟਾਂ ਚੋਰੀ ਕਰਕੇ। ਹੋਰ ਚੋਰੀਆਂ ਤਾਂ ਬਹੁਤ ਸੁਣੀਆਂ ਹੋਣਗੀਆਂ ਤੁਸੀਂ ਵੀ ਵੋਟਾਂ ਦੀ ਚੋਰੀ ਕਰਕੇ ਮਤਲਬ ਇਹ ਪ੍ਰਧਾਨ ਮੰਤਰੀ ਬਣਿਆ। ਆਪਾਂ ਪਿੰਡਾਂ 'ਚ ਵੀ ਮੁਹਿੰਮ ਚਲਾਵਾਂਗੇ ਵੀ ਆਉਣ ਵਾਲੇ ਦਿਨਾਂ 'ਚ ਮਜ਼ਦੂਰਾਂ ਕਿਸਾਨਾਂ ਦਾ ਜਿੰਨਾ ਚਿਰ ਲਾਲ ਝੰਡੇ ਦੀ ਤਾਕਤ ਸੱਤਾ 'ਚ ਨਹੀਂ ਆਉਂਦੀ, ਉਦੋਂ ਬਣਾਵਾਂਗੇ ਕਾਨੂੰਨ ਆਪਣੇ ਹੱਕ 'ਚ। ਹੁਣ ਕਾਨੂੰਨ ਕਿਹਦੇ ਹੱਕ 'ਚ ਬਣ ਰਹੇ ਨੇ? ਕਾਰਪੋਰੇਟਾਂ ਦੇ ਹੱਕ 'ਚ। ਵੀ ਸੱਤਰ ਹਜ਼ਾਰ ਕਿੱਲੇ ਦੇ ਉੱਤੇ ਜ਼ਮੀਨ, ਚਾਰ ਬੰਦੇ ਜਿੱਤੇ ਸੀ ਕਮਿਊਨਿਸਟਾਂ ਦੇ, ਮਤਲਬ ਮਤਲਬ ਆਪਣੇ ਆਜ਼ਾਦੀ ਤੋਂ ਬਾਅਦ ਮੁਜ਼ਾਹਰਾ ਮੂਵਮੈਂਟ ਚੱਲੀ ਆ, ਬੈਠੇ ਨੇ ਤਾਮਕੋਟ ਦੇ ਹਰਚਰਨ ਪਟਵਾਰੀ, ਦਲਜੀਤ ਗਰੇਵਾਲ ਵਰਗੇ। ਮਤਲਬ ਉਦੋਂ ਲੜਾਈ ਲੜੀ ਡਾਂਗ ਚੱਕ ਕੇ ਵੀ ਕਿਸੇ ਨੇ ਪਿਓ ਦਾਦਾ ਕੋਈ ਜ਼ਮੀਨ ਮਤਲਬ ਆਪਦੇ ਮਾਂ ਦੇ ਪੇਟ ਚੋਂ ਲੈ ਕੇ ਜਾਂਦਾ ਨਹੀਂ ਦੇਖਿਆ ਹੋਣਾ ਤੁਸੀਂ। ਕੁਦਰਤ ਨੇ ਦਿੱਤੀਆਂ ਨੇ, ਪਾਣੀ ਸਾਰਿਆਂ ਨੂੰ ਇੱਕੋ ਜਿਹਾ ਦਿੱਤਾ, ਹਵਾ ਦਿੱਤੀ ਹੈ, ਧੁੱਪ ਦਿੱਤੀ ਹੈ, ਧਰਤੀ ਦਿੱਤੀ ਹੈ। ਅੱਜ ਧਰਤੀ ਦੇ ਇੰਚ ਇੰਚ ਤੇ ਕਬਜ਼ਾ ਕਰ ਲਿਆ ਚਲਾਕ ਲੋਕਾਂ ਨੇ, ਪਾਣੀ ਤੇ ਵੀ ਕਬਜ਼ਾ ਕਰ ਲਿਆ। ਪਾਣੀ ਦਾ ਜੇ ਬੋਤਲ ਲੈਣੀ ਹੋਵੇ ਵੀਹ ਰੁਪਈਆਂ ਦਾ, ਜਿਹੜਾ ਕੁਦਰਤ ਨੇ ਮੁਫਤ ਦਿੱਤਾ ਹੋਇਆ। ਤਾਂ ਐਵੇਂ ਜਿੱਕੂ ਆਉਣ ਵਾਲੇ ਸਮੇਂ 'ਚ ਹਵਾ ਤੇ ਵੀ ਕਬਜ਼ਾ ਕਰਨ ਜਾ ਰਹੇ ਨੇ। ਆਹ ਕਰੋਨਾ ਫੈਲਿਆ, ਉਦੋਂ ਆਕਸੀਜਨ ਹੀ ਸੀ, ਉਹ ਹਵਾ ਹੀ ਸੀ, ਕਿੰਨੇ ਲੱਖਾਂ ਬੰਦਾ ਉਹਦੇ ਬਿਨਾਂ ਮਰ ਗਿਆ। ਤਾਂ ਇਸ ਲਈ ਅਸੀਂ ਜਦੋਂ ਸੱਤਾ ਚਾਹਾਂਗੇ ਕਮਿਊਨਿਸਟ, ਜਿਹਦੇ ਲਈ ਅਸੀਂ ਲੜ ਰਹੇ ਹਾਂ ਮਜ਼ਦੂਰ ਜਥੇਬੰਦੀਆਂ ਵੱਲੋਂ, ਕਾਨੂੰਨ ਬਣਾਵਾਂਗੇ ਵੀ ਪੰਦਰਾਂ ਸੋਲਾਂ ਕਿੱਲਿਆਂ ਤੋਂ ਵੱਧ ਕੋਈ ਰੱਖ ਨਾ ਸਕਦਾ ਹੋਵੇ, ਬਾਕੀ ਜ਼ਮੀਨ ਮਜ਼ਦੂਰਾਂ 'ਚ ਵੰਡੀ ਜਾਵੇ, ਕੱਖਾਂ ਦੀ ਥੱਬੀ ਵਾਸਤੇ ਕਿਸੇ ਨੂੰ ਜਲੀਲ ਨਾ ਹੋਣਾ ਪਵੇ, ਬਗਾਨੀਆਂ ਵੱਟਾਂ ਦੇ ਉੱਤੇ ਜਲੀਲ ਨਾ ਹੋਣਾ ਪਵੇ। ਅੱਜ ਕੱਲਾ ਕੱਲਾ ਬੰਦਾ ਖੇਤੀ ਵੀ ਨਹੀਂ ਕਰਦਾ, ਦਸ ਦਸ ਹਜ਼ਾਰ ਕਿੱਲੇ ਦਾ ਮਾਲਕ ਆ ਉਹ। ਤੇ ਐਵੇਂ ਜਿੱਕੂ ਪੜ੍ਹਾਈ ਮੁਫਤ ਹੋਵੇ, ਦਵਾਈ ਮੁਫਤ ਹੋਵੇ, ਟੈਕਸ ਭਰਦੇ ਅਸੀਂ, ਕੱਲਾ ਕੱਲਾ ਮਜ਼ਦੂਰ ਜਿਹਦੀ ਲੱਖ ਰੁਪਇਆ ਸਾਲ ਦੀ ਕਮਾਈ ਆ, ਤੀਹ ਤੋਂ ਪੈਂਤੀ ਹਜ਼ਾਰ ਰੁਪਇਆ ਜੀਐਸਟੀ, ਇਹੋ ਜਿਹੇ ਟੈਕਸ ਇਹਨਾਂ ਨੇ ਲਾ ਛੱਡੇ ਨੇ। ਜੇ ਤੇਲ ਪਵਾਉਣੇ, ਗਰੀਬ ਬੰਦੇ ਨੂੰ ਦਿਹਾੜੀ ਕਰਨ ਵੀ ਮੋਟਰਸਾਈਕਲ ਤੇ ਆਉਣਾ ਪੈਂਦਾ, ਜਦੋਂ ਸੌ ਦਾ ਤੇਲ ਪਵਾ ਲਿਆ ਪਚਵੰਜਾ ਰੁਪਏ ਟੈਕਸ 'ਚ ਜਾਂਦੇ ਨੇ। ਸੀਖਾਂ ਦੀ ਡੱਬੀ ਲੈਂਦੇ ਉਹ ਵੀ ਟੈਕਸ 'ਚ ਜਾਂਦੀ ਆ। ਇੱਕ ਘਰ ਤੋਂ ਪੈਂਤੀ ਤੋਂ ਚਾਲੀ ਹਜ਼ਾਰ ਰੁਪਏ ਟੈਕਸ ਇਕੱਠਾ ਕਰਦੇ ਨੇ। ਵੋਟ ਸਾਡੀ, ਟੈਕਸ ਸਾਡਾ, ਤੇ ਸੱਤਰ ਸਾਲ ਹੋ ਗਏ ਸਾਥੋਂ ਇਕੱਠਾ ਕਰੀ ਜਾਂਦਿਆਂ ਨੂੰ। ਇਹ ਪੁੱਛਣਾ ਪਊ ਘੇਰ ਕੇ ਸਵਾਲ ਜਿਹੜਾ ਨੂੰ ਵੋਟ ਪਾਉਂਦੇ ਆ ਵੀ ਦੱਸੋ ਪੈਸਾ ਜਾਂਦਾ ਕਿੱਥੇ ਆ। ਜੇ ਹਸਪਤਾਲ ਨਹੀਂ ਖੋਲਣੇ, ਜੇ ਤੁਸੀਂ ਸਕੂਲ ਨਹੀਂ ਖੋਲਣੇ, ਜੇ ਤੁਸੀਂ ਮਨਰੇਗਾ 'ਚ ਮਤਲਬ ਕੰਮ ਨਹੀਂ ਦੇਣਾ, ਉਹਦੇ ਵਿੱਚ ਬਜਟ 'ਚੋਂ ਪੈਸਾ ਰੱਖਿਆ ਜਾਣਾ। ਜੇ ਢਾਈ ਤਿੰਨ ਲੱਖ ਕਰੋੜ ਕਰ ਰੱਖ ਦੇਣਾ, ਤਾਂ ਮੰਨ ਲਓ ਸਾਰੇ ਦੇਸ਼ ਦੇ ਵਿੱਚ ਮਜ਼ਦੂਰਾਂ ਨੂੰ ਮਤਲਬ ਤਿੰਨ ਸੌ ਦਿਨ ਦੀ ਗਾਰੰਟੀ ਹੋ ਸਕਦੀ ਹੈ, ਹਾਲੇ ਸੱਠ ਸੱਤਰ ਹਜ਼ਾਰ ਕਰੋੜ ਹੀ ਰੱਖਦੇ ਨੇ। ਇਸ ਲਈ ਇਹ ਸਵਾਲ ਪਿੰਡਾਂ ਦੀਆਂ ਸੱਥਾਂ ਤੱਕ ਲੈ ਕੇ ਜਾਓ। ਮਨਰੇਗਾ ਮੇਟ ਜਿਹੜੀਆਂ ਸਾਡੀਆਂ ਨੌਜਵਾਨ ਕੁੜੀਆਂ ਨੇ, ਪੜ੍ਹੀਆਂ ਲਿਖੀਆਂ, ਇਹਨਾਂ ਨੇ ਹਿੰਮਤ ਕੀਤੀ ਆ, ਇਹ ਤੁਹਾਨੂੰ ਲਾਮਬੰਦ ਕਰਕੇ ਲੈ ਕੇ ਆਈਆਂ ਨੇ, ਇਹਨਾਂ ਤੇ ਵੀ ਆਉਣ ਵਾਲੇ ਸਮੇਂ 'ਚ ਦਬਾਅ ਪਊ, ਤੁਹਾਡੀ ਕੋਈ ਪੱਕੀ ਦਿਹਾੜੀ ਨਹੀਂ। ਹੁਣ ਆਂਗਨਵਾੜੀ ਵਾਲੀਆਂ ਲੜੀਆਂ ਦਸ ਦਸ ਹਜ਼ਾਰ ਰੁਪਏ ਕਮਾ ਕਰਾ ਲਿਆ, ਤਿੰਨ ਘੰਟੇ ਡਿਊਟੀ ਦਿੰਦੀਆਂ ਨੇ ਉਹ। ਤੇ ਐਵੇਂ ਜਿੱਕੂ ਮਿਡ ਡੇ ਮੀਲ ਵਾਲੀਆਂ ਲੜ ਰਹੀਆਂ ਨੇ, ਉਹਨਾਂ ਨੇ ਪਹਿਲਾਂ ਚਾਲੀ ਰੁਪਏ ਦਿੰਦੇ ਹੁੰਦੇ ਇੱਕ ਦਿਨ ਦੇ, ਮਤਲਬ ਬਾਰਾਂ ਸੌ ਰੁਪਏ ਵੀ ਨਹੀਂ ਬਣਦਾ। ਹੁਣ ਉਹਨਾਂ ਦਾ ਵੀ ਕਈ ਸਟੇਟਾਂ ਦੇ ਵਿੱਚ ਚਾਰ ਚਾਰ ਹਜ਼ਾਰ, ਪੰਜ ਪੰਜ ਹਜ਼ਾਰ ਰੁਪਇਆ ਹੋ ਗਿਆ। ਐਵੇਂ ਜਿੱਕੂ ਜਿਹੜਾ ਤੁਸੀਂ ਅੱਜ ਲੜਾਈ ਲੜਦੇ ਹੋ, ਰੈਗੂਲਰ ਵੀ ਹੋਊਗਾ।